ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਸ਼ੇਰ ਸਿੰਘ ਘੁਬਾਇਆ ਨੇ ਜਦੋਂ ਹੀ ਅਕਾਲੀ ਦਲ ਦੇ ਖਿਲਾਫ ਮੋਰਚਾ ਖੋਲ੍ਹਿਆ, ਤਾਂ ਤਦ ਹੀ ਅਕਾਲੀ ਦਲ ਨੇ ਇੱਕ ਉਸ ਦੀ ਇੱਕ ਬਹੁਤ ਅਸ਼ਲੀਲ ਵੀਡੀਓ ਵਾਇਰਲ ਕਰਤੀ। ਇਹ ਸ਼ੇਰ ਸਿੰਘ ਘੁਬਾਇਆ ਤੱਕ ਜਾਂ ਅਕਾਲੀ ਦਲ ਤੱਕ ਇਹ ਗੱਲ ਨਹੀਂ ਖਤਮ ਹੋ ਜਾਂਦੀ। ਇਹ ਗੱਲ ਅਸਲ ਦੇ ਵਿੱਚ ਇੱਕ ਚਿਹਰਾ ਸਾਹਮਣੇ ਆਉਂਦਾ ਕਿ ਕਿਸ ਤਰ੍ਹਾਂ ਬਾਦਲ ਪਰਿਵਾਰ ਕਿਸ ਤਰ੍ਹਾਂ ਬਾਦਲ ਪਰਿਵਾਰ ਪੂਰੇ ਅਕਾਲੀ ਦਲ ਦੇ ਉੱਪਰ ਕਾਬਜ ਹੋਇਆ ਹੋਇਆ, ਕਿਸ ਤਰ੍ਹਾਂ ਉਹ ਆਪਣੇ ਜਿਹੜੇ ਮੰਤਰੀ ਆ, ਆਪਣੇ ਜਿਹੜੇ ਵਰਕਰ ਆ, ਉਹਨਾਂ ਦੇ ਇਸ ਤਰ੍ਹਾਂ ਦੇ ਘਟੀਆ ਸਟਿੰਗ ਕਰਕੇ ਰੱਖਦਾ, ਉਹਨਾਂ ਦੀਆਂ ਕਮਜ਼ੋਰੀਆਂ ਨੂੰ ਆਪਣੇ ਹੱਥ 'ਚ ਰੱਖ ਕੇ ਉਹਨਾਂ ਨੂੰ ਆਪਣੀਆਂ ਕਠਪੁਤਲੀਆਂ ਬਣਾ ਕੇ ਰੱਖਦਾ। ਮਤਲਬ ਕਹਿਣ ਤੋਂ ਭਾਵ ਇਹ ਨਹੀਂ ਕਿ ਇਕੱਲਾ ਸ਼ੇਰ ਸਿੰਘ ਘੁਬਾਇਆ ਚਰਿੱਤਰਹੀਣ ਬੰਦਾ ਸੀ। ਇਹਦਾ ਮਤਲਬ ਇਹ ਆ ਕਿ ਅਕਾਲੀ ਦਲ ਦੇ ਵਿੱਚ ਹੋਰ ਵੀ ਬਹੁਤ ਸਾਰੇ ਮੰਤਰੀ ਜਿਹੜੇ ਅੱਜ ਸੁਖਬੀਰ ਬਾਦਲ ਦੀ ਜਾਂ ਪ੍ਰਕਾਸ਼ ਸਿੰਘ ਬਾਦਲ ਦੀ ਰਖੇਲ ਬਣੇ ਹੋਏ ਆ, ਉਹ ਵੀ ਅਸਲ ਦੇ ਵਿੱਚ ਉਹਨਾਂ ਦੀਆਂ ਵੀ ਬਹੁਤ ਵੱਡੀਆਂ ਇਸ ਤਰ੍ਹਾਂ ਦੀਆਂ ਕਮਜ਼ੋਰੀਆਂ ਹੋਣਗੀਆਂ ਜਿਹੜੀਆਂ ਸੁਖਬੀਰ ਬਾਦਲ ਨੇ ਆਪਣੀ ਮੁੱਠੀ 'ਚ ਰੱਖੀਆਂ ਹੋਈਆਂ, ਤਾਂ ਜੋ ਉਹਨਾਂ ਨੂੰ ਉਸ ਚੀਜ਼ਾਂ ਤੋਂ ਡਰਾ ਕੇ ਉਹ ਆਪਣੇ ਲਈ ਵਰਤ ਰਿਹਾ। ਤੇ ਇਹ ਇੱਕ ਸ਼ੇਰ ਸਿੰਘ ਘੁਬਾਇਆ ਦੀ ਵੀਡੀਓ ਸਾਹਮਣੇ ਆਉਣ ਨਾਲ ਇੱਕ ਅਕਾਲੀ ਦਲ ਦਾ ਬਹੁਤ ਘਟੀਆ ਚਿਹਰਾ ਸਾਹਮਣੇ ਆਉਂਦਾ। ਤੁਸੀਂ ਮਾੜਾ ਜਿਹਾ ਠੰਡੇ ਦਿਮਾਗ ਨਾਲ ਇਹ ਗੱਲ ਨੂੰ ਸੋਚਿਓ ਮਾੜਾ ਜਿਹਾ, ਕਿ ਤੁਸੀਂ ਦੇਖੋ ਕਿ ਸ਼ੇਰ ਸਿੰਘ ਘੁਬਾਇਆ, ਇਹਦਾ ਮਤਲਬ ਪਹਿਲਾਂ ਚਰਿੱਤਰਹੀਣ ਬੰਦਾ ਸੀ, ਪਰ ਪਹਿਲਾਂ ਉਹ ਸ਼੍ਰੋਮਣੀ ਅਕਾਲੀ ਦਲ ਦਾ ਜਾਣੀ ਕਿ ਪੰਥਕ ਪਾਰਟੀ ਦਾ ਇੱਕ ਐਮਪੀ ਸੀ, ਤਦ ਤੱਕ ਉਹ ਅਕਾਲੀ ਦਲ ਨੂੰ ਮਨਜ਼ੂਰ ਸੀ। ਜਦ ਤੱਕ ਉਹ ਚਰਿੱਤਰਹੀਣ ਸੀ ਪਰ ਉਹਨਾਂ ਦਾ ਵਰਕਰ ਸੀ, ਤਦ ਤੱਕ ਉਹਨਾਂ ਨੂੰ ਮਨਜ਼ੂਰ ਸੀ। ਪਰ ਅੱਜ ਉਹ ਅਕਾਲੀ ਦਲ ਨੂੰ ਛੱਡ ਕੇ ਕਾਂਗਰਸ 'ਚ ਚਲਿਆ ਗਿਆ, ਅੱਜ ਉਹਦੀ ਵੀਡੀਓ ਵਾਇਰਲ ਹੁੰਦੀ ਹੈ। ਇਹਦਾ ਮਤਲਬ ਇਹਦਾ ਮਤਲਬ ਕੀ ਨਿਕਲਦਾ? ਇਹਦਾ ਮਤਲਬ ਚਰਿੱਤਰਹੀਣ ਲੋਕਾਂ ਲਈ ਅਕਾਲੀ ਦਲ ਦੇ ਵਿੱਚ ਅੱਜ ਵੀ ਜਗ੍ਹਾ ਹੈਗੀ ਹੈ। ਮੈਂ ਆਪਣੇ ਜਿੰਨੇ ਵੀ ਪਿਆਰੇ ਦੋਸਤ ਅਕਾਲੀ ਦਲ ਦੇ ਵਿੱਚ ਆਪਣਾ ਪੋਲੀਟੀਕਲ ਕੈਰੀਅਰ ਬਣਾਉਣਾ ਚਾਹੁੰਦੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਨਾਲ ਦੀ ਨਾਲ ਲੋਕਾਂ ਦੇ ਨਾਲ ਕਿ ਦੋਸਤੋ, ਇਹ ਤੁਹਾਨੂੰ ਇਸ ਤਰ੍ਹਾਂ ਵਰਤਣਗੇ। ਤੇ ਜਦੋਂ ਕੋਈ ਬੰਦੇ ਦਾ ਚਰਿੱਤਰ ਗਿਰਦਾ ਨਾ, ਉਹ ਹਰ ਪਾਸੇ ਤੋਂ ਗਿਰਦਾ। ਉਹ ਔਰਤ ਵਾਲੇ ਪਾਸਿਓਂ ਵੀ ਗਿਰਦਾ, ਉਹ ਪੈਸੇ ਵਾਲੇ ਪਾਸਿਓਂ ਵੀ ਗਿਰਦਾ, ਉਹ ਇਨਸਾਨੀਅਤ ਵਾਲੇ, ਉਹ ਹਰ ਪਾਸੇ ਤੋਂ ਗਿਰ ਜਾਂਦਾ। ਇਹ ਗੱਲ ਦਾ ਇੱਕ ਸਬੂਤ ਸਾਹਮਣੇ ਆਇਆ ਸ਼ੇਰ ਸਿੰਘ ਘੁਬਾਇਆ ਦੀ ਵੀਡੀਓ ਸਾਹਮਣੇ ਆਉਣ ਨਾਲ। ਮੈਂ ਦੋਸਤਾਂ ਨੂੰ ਬੇਨਤੀ ਕਰਦਾ ਕਿ ਹੁਣ ਨਹੀਂ ਕੋਈ ਸ਼ੱਕ ਦੀ ਕੋਈ ਗੁੰਜਾਇਸ਼ ਰਹਿ ਗਈ ਕਿ ਅਕਾਲੀ ਦਲ ਦੇ ਜਿਹੜੀਆਂ ਭਾਵਨਾਵਾਂ ਉਹ ਪਵਿੱਤਰ ਆ। ਮੈਂ ਹੱਥ ਜੋੜ ਕੇ ਪੂਰੇ ਪੰਜਾਬ ਵਾਸੀਆਂ ਨੂੰ ਬੇਨਤੀ ਕਰਦਾ, ਇਹਨਾਂ ਲੋਕਾਂ ਤੋਂ ਬਚੋ, ਇਹਨਾਂ ਲੋਕਾਂ ਤੋਂ ਬਚੋ। ਧੰਨਵਾਦ ਜੀ।